ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਹੋਰ ਕੀ ਬਣਦਾ ਕਰਦਾ ਬਾਬਿਓ? ਕਰਤੀ ਸੁਬਾ ਸੁਬਾ ਵਲੌਗ ਦੀ ਸਟਾਰਟਿੰਗ। ਤੇ ਅੱਜ ਚੌੜ ਨਹੀਂ, ਸੱਚੀ ਰਾਤ ਹੈਗੀ। ਇਹ ਟਾਈਮ ਤੁਹਾਨੂੰ ਦੱਸਾਂ, ਮੈਂ ਉੱਠਿਆ 4:30 ਵਜੇ ਦਾ ਉੱਠਿਆ, ਇਹ ਤਾਂ ਸਹੀ ਉੱਠਿਆ। ਤੇ ਤੁਹਾਨੂੰ ਹੁਣ ਮੈਂ ਟਾਈਮ ਦਿਖਾਉਣਾ ਇੱਕ ਮਿੰਟ ਦੂਜੇ ਫੋਨ ਤੇ। ਉਹ ਘੜੀ ਕਾਹਦੇ ਤੇ ਭੈਣ ਚੋਦ ਦੀ ਕਦੇ ਨਾ ਬਣੀ ਹੁਣ। ਦੇਖ ਲਓ, 6:30 ਹੋ ਗਏ ਤੇ 4:30 ਵਜੇ ਉੱਠਿਆ ਤੇ ਤੜਕੇ ਤੱਕ ਡਿਊਟੀ ਲੱਗ ਗਈ। ਤੇ ਇੱਧਰ ਮੱਝਾਂ ਗਏ, ਮੱਝਾਂ ਚੋਣੀਆਂ ਹੈਗੀਆਂ ਤੇ ਮਾਸੜ ਜੀ ਮੱਝਾਂ ਚੋਈ ਜਾਂਦੇ ਤੇ ਆਪਾਂ ਖੜੇ ਹਾਂ ਇੱਥੇ ਚੁੱਪ ਕਰਕੇ ਜੀ। ਤੇ ਕੋਈ ਨਹੀਂ ਬਾਬਾ, ਫਿਰ ਕਰਦੇ ਹਾਂ ਆਪਾਂ ਸ਼ੇਅਰ ਕੋਈ ਗੱਲਬਾਤ ਹੋਈ ਤਾਂ। ਤੇ ਬਸ ਚਲੋ ਫਿਰ ਕਰਾਂਗੇ ਕੰਟੀਨਿਊ ਜੇ ਕੋਈ ਹੋਰ ਕੰਮ ਧੰਦਾ ਹੋਇਆ ਤਾਂ। ਲਓ ਵੀ ਮਿੱਤਰੋ, ਤੇ ਧੁੱਪ ਚੜ੍ਹ ਗਈ ਬਹੁਤ ਜ਼ਿਆਦਾ ਤੇ ਮੈਂ ਚੱਲ ਚਾਹ ਚੁ ਪੀ ਲਈਏ। ਤੇ ਉੱਧਰ ਚੱਲੀ ਜਾਂਦਾ ਟੈਂਟ ਟੁੰਟ ਲੱਗੀ ਜਾਂਦਾ, ਠੀਕ ਹੈ, ਚੱਲੀ ਜਾਂਦੀਆਂ ਤਿਆਰੀਆਂ ਜਾਗੋ ਦੀਆਂ। ਤੇ ਤੁਹਾਨੂੰ ਮੈਂ ਦਿਖਾਉਣਾ ਕਬੂਤਰਬਾਜ਼ ਬੰਦੇ, ਇੱਥੋਂ ਨਿਗਾਹ ਪਈ, ਸਾਹਮਣੇ ਛਤਰੀ ਲੱਗੀ ਪਈ ਏ। ਦੇਖੋ ਕਬੂਤਰਾਂ ਦੀ ਨਿਗਾਹ ਪੈ ਜਾਂਦੀ ਦੂਰੋਂ ਵੀ, ਉਹ ਇੱਕ ਉਹ ਲੱਗੀ ਹੋਈ ਛਤਰੀ, ਕਬੂਤਰ ਬਹੁਤ ਆ। ਇੱਧਰ ਵੀ ਸਾਹਮਣੇ ਵੀ ਇੱਕ ਨਾ ਉੱਧਰਲੀ ਸਾਈਡ ਉਹ ਹੈਗਾ ਕਬੂਤਰ ਰੱਖਦਾ ਕੋਈ ਬੰਦਾ, ਸਾਹਮਣੇ ਉੱਡਦੇ ਫਿਰਦੇ ਨੇ। ਤੇ ਆ ਤਾਂ ਉਹ ਤਾਂ ਮਤਲਬ ਬਾਜ ਆ, ਪਤਾ ਨੀ ਕੀ ਕੁਛ ਇਹ ਤਾਂ ਉਹ ਕਾਂ ਪਾ ਦਾ ਬਾਜ ਆ ਗਿਆ। ਬਸ ਹੁਣ ਚੱਲੀ ਜਾਂਦਾ ਕੰਮ ਧੰਦਾ ਬਈ ਇੱਥੇ, ਠੀਕ ਹੈ, ਸਾਰਾ ਟੈਂਟ ਟੁੰਟ ਵਾਲਾ ਲਟਰਮ ਪਟਰਮ ਵੇਖ ਸਕਦੇ ਹੋ। ਬਾਹਰ ਆਇਆ ਖੜਾ ਕੰਪਿਊਟਰ ਜਿਹਾ, ਬੰਦੇ ਬੈਠੇ ਹੈਗੇ। ਮੈਂ ਤਾਂ ਖੜਾ ਸੀ, ਮੈਂ ਚਾਹ ਚੂਹ ਪੀ ਲਈ ਚੱਲ। ਧੁੱਪ ਜੀ ਬਾਕੀ ਤਾਂ ਥੱਲੇ ਧੁੱਪ ਵੀ ਹੈ ਨਹੀਂ ਉਨੀ, ਉਹ ਟੈਂਟ ਜਿਹਾ ਲਾ ਕੇ ਸਾਹਮਣੇ ਦਰਖਤ ਹੈਗੇ ਤੇ ਇੱਥੇ ਬਈ ਧੁੱਪ ਹੈਗੀ। ਬਸ ਦਿਖਾਵਾਂ ਤੁਹਾਨੂੰ ਜਾਗੋ ਜੂਗੋ ਅੱਜ ਪੂਰੀ ਜੀ ਆਚ ਕੇ ਦਿਖਾਵਾਂ ਜਾਗੋ ਜੀ, ਠੀਕ ਹੈ ਬਾਬਿਓ। ਚਲੋ ਫਿਰ ਦਰਵਾਜ਼ਾ ਵੀ ਬਣਾਈ ਨਾ, ਮੈਂ ਚਾਹ ਚੂਹ ਪੀ ਲਈਏ ਤੇ ਚੱਲਦੇ ਹਾਂ ਥੱਲੇ ਤੇ ਕੰਮ ਧੰਦਾ ਕਰਾਂਗੇ। ਨਹੀਂ ਵੈਸੇ ਕੰਮ ਧੰਦਾ ਹੈ ਨਹੀਂ ਤੇ ਵਿਹਲੇ ਹੀ ਹੈਗੇ। ਚਲੋ ਫਿਰ ਲਓ ਬਾਬਿਓ, ਤੇ ਚੜ੍ਹ ਗਏ ਗੱਡੀ 'ਚ ਤੇ ਚੱਲਦੇ ਹਾਂ ਤਲਵੰਡੀ ਸਾਬੋ, ਲੈ ਕੇ ਆਉਣੇ ਜਾਗੋ ਜਾ ਕੇ, ਠੀਕ ਹੈ। ਕੀ ਲੈ ਕੇ ਆਉਣਾ ਪੁੱਤ ਆਪਾਂ? ਹੈਂ?
ਆਪਾਂ ਲੈ ਕੇ ਆਉਣਾ ਇੱਕ ਜਰਾਬਾਂ ਸੋਹਣੀ ਵਧੀਆ।
ਹਾਂ, ਤੇ ਜਾਗੋ ਵੀ ਲੈ ਕੇ ਆਉਣੀ ਜਾਗੋ ਆਪਾਂ?
ਇੱਕ ਬੂਟ।
ਅੱਛਾ, ਬੂਟ ਤੇ ਜਾਗੋ ਵੀ ਲਿਆਉਣੀ ਹੈ?
ਹਾਂ।
ਠੀਕ ਹੈ।
ਇੱਕ ਚੱਪਲ।
ਅੱਛਾ, ਚੱਪਲਾਂ ਵੀ ਲਿਆਉਣੀਆਂ ਤੂੰ, ਹੈਂ? ਤੇ ਇੱਥੇ ਵੀ ਵੇਖੋ ਸੇ ਸਾਡੇ ਤਾਂ ਕਬੂਤਰਾਂ ਵਾਲੀ ਨਿਗਾਹ ਮੇਰੇ। ਖੜ ਜਾ, ਖੜ ਜਾ। ਇਹ ਸਾਹਮਣੇ ਛਤਰੀ ਦੀਂਹਦੀ ਆ ਕਬੂਤਰਾਂ ਵਾਲੀ। ਇਹ ਆਓ ਸੇ ਜਿੱਥੇ ਵੀ ਜਾਂਦੇ ਆ ਨਾ, ਬਸ ਕਬੂਤਰ ਉਹ ਬੈਠਾ ਸਾਹਮਣੇ ਦੇਖ ਸਕਦੇ ਹੋ, ਕਬੂਤਰ ਹੀ ਕਬੂਤਰ ਹੋਈ ਪਈ, ਠੀਕ ਆ।
ਹੈਂ?
ਤੇ ਬਾਬੇ ਕੋਈ ਨਹੀਂ, ਚੱਲਦੇ ਆ ਫਿਰ ਆਪਾਂ ਤੇ ਤਲਵੰਡੀ ਸਾਬੋ ਜਾਗੋ ਜੁਗੋ ਲਿਆਈਏ, ਨਾਲ ਬੁੜੀਆਂ ਗਈਆਂ ਤੇ ਉਹ ਕਿਹੜਾ ਇੱਥੇ ਕਿਸੇ ਦੇ ਘਰੇ ਗਈਆਂ। ਤੇ ਚਲੋ ਫਿਰ ਚੱਲਦੇ ਆ ਆਪਾਂ। ਲਓ ਵੀ ਆ ਗਏ ਤਲਵੰਡੀ ਦੇ ਜਾਗੋ ਜੂਗੋ ਵੇਖੀ ਨੇ। ਆਹ ਜਾਗੋ ਆ?
ਨਾਲੇ ਉਹ ਵੀਡੀਓ ਪੂਰੀ ਟੌਪ ਦੀ ਮੋਬਾਈਲ ਤੇ ਚਾਲੂ ਆ।
ਠੀਕ ਹੈ। ਬਲੂਟੁੱਥ ਹੈ?
ਹਾਂ।
ਠੀਕ ਹੈ।
ਇਹਦਾ ਹੁਣ ਆਹ ਤਾਂ ਵਿੱਚ ਨਾ ਚਾਰਜ ਆ।
ਹਾਂ।
ਇਹ ਜੰਮੂ ਗਈ ਹੈ ਉਹਨਾਂ ਘਰੋਂ।
ਹੂੰ ਹੂੰ
ਤੇ ਆਹ ਲਾ ਲਈ ਚੰਗਾ 2 ਘੰਟੇ।
ਬਸ ਠੀਕ ਹੈ।
ਹੱਥ ਨਹੀਂ ਲਾ ਲਈ 5 ਵਜੇ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਠੀਕ ਹੈ।
ਐ ਜੀ ਪਾ ਦੇਣਾ ਬਾਈ ਉਹਨੇ।
ਤੇ ਮਾੜਾ ਉਹਨੂੰ ਪੁੱਛ ਲਓ ਵੀ ਉਹਨੇ ਪਸੰਦ ਹੈ ਕਿ ਇੰਜਣ ਦੇ। ਠੀਕ ਹੈ ਜੀ, ਸਮਾਨ ਬਹੁਤ ਵਧੀਆ ਯਾਰ, ਸਮਾਨ ਜਮਾਂ ਫਸਟ ਕਲਾਸ ਹੈ ਜਮਾਂ।
ਕੀ ਨਹੀਂ ਮੰਨਦੇ ਆਪਾਂ ਯਾਰ।
ਸਹੀ ਆ, ਸਹੀ ਸਹੀ ਆ। ਚਲੋ ਕੋਈ ਨਹੀਂ ਫਿਰ, ਚਲ ਪੁੱਛਦੇ ਉਹਨਾਂ ਨੂੰ ਵੀ ਕਿ ਪਸੰਦ ਆਉਂਦਾ ਕਿ ਨਹੀਂ ਆਉਂਦਾ, ਫਿਰ ਫੇਰ ਹੀ ਕਰਾਂਗੇ। ਆਏ ਹਾਏ, ਲਓ ਬਈ ਮਿੱਤਰੋ, ਜਾਗੋ ਜੁਗੋ ਦਾ ਸਮਾਨ ਤਾਂ ਕਰ ਲਿਆ ਰੈਡੀ, ਆ ਪਿਆ ਸਾਰਾ ਕੁਝ। ਠੀਕ ਆ, ਡੰਡੇ ਡੁੱਕਰੇ ਕੀ ਕੁਛ ਹੁੰਦਾ, ਉਹ ਕਿੱਥੇ ਡਾ ਗਿਆ ਪਤੰਦਰਾ। ਲੈ ਵੀ ਆਹ ਵੀ ਕਰਤਾ ਓਕੇ ਰਿਪੋਰਟ। ਤੇ ਹੁਣ ਮੇਵਾ ਮੂਵਾ ਜਿਹੜਾ ਲੈ ਕੇ ਆਉਣਾ ਉਹ ਲੈ ਕੇ ਆਉਣੇ ਹੈਗੇ, ਤੇ ਗੱਡੀ ਜੜਦੀ ਹੈ ਕਰਦੀ ਹੈ ਲੌਕ ਇਹਨੂੰ। ਇਹ ਤਾਂ ਮੈਨੂੰ ਬੁੜੀਆਂ ਨੇ ਭੇਜਤਾ ਕਿ ਤੂੰ ਲੈ ਕੇ ਆ ਸਮਾਨ ਸਾਰਾ ਕੁਝ ਹੈਗੇ ਤੇ ਸਾਰਾ ਲਟਰਨ ਪਟਰਨ। ਚਲੋ ਚਲੋ ਬਾਬਿਓ, ਤੇ ਹੁਣ ਸਮਾਨ ਸਮੂਨ ਹੋਰ ਲੈ ਕੇ ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਘਰ ਚੱਲ ਕੇ। ਹਾਂਜੀ ਮਿੱਤਰੋ, ਤੇ ਆ ਗਏ ਸੀਗੇ ਤਲਵੰਡੀ ਸਾਬੋ ਤੋਂ ਲੈ ਕੇ ਸਾਰਾ ਸਮਾਨ, ਠੀਕ ਆ। ਤੇ ਥੱਕ ਗਏ ਬਈ ਯਾਰ ਉੱਥੇ ਤੋਰੇ ਫੇਰੇ ਕਰਕੇ, ਮੈਂ ਤਾਂ ਕੋਠੇ ਤੇ ਆ ਕੇ ਪੈ ਗਿਆ ਅੰਦਰ, ਠੀਕ ਆ। ਤੇ ਥੱਲੇ ਕੰਮ ਚੱਲੀ ਜਾਂਦੇ ਹੈਗੇ ਜਿਹੜੇ ਹਲਵਾਈਆਂ ਚੱਲਦੇ ਹੁੰਦੇ ਹੈਗੇ, ਤੇ ਆਪਾਂ ਪਏ ਹੈਗੇ ਹੁਣ ਤੇ ਚੱਲ ਕੇ ਨਹਾਵਾਂਗੇ ਯਾਰ, ਟਾਈਮ 'ਤੇ ਨਹਾਵਾਂ ਹੁਣ ਨਹੀਂ, ਹਜੇ ਤਾਂ 3 ਵੱਜਣ ਵਾਲੇ ਹੈਗੇ, ਤੇ 4, 4:30, 5 ਵਜੇ ਨਹਾ ਨੂਹ ਕੇ ਪਾ ਕੇ ਨਵੇਂ ਕੱਪੜੇ ਜਾਗੋ ਵਾਸਤੇ ਹੋ ਜਾਏ ਕਾਇਮ, ਠੀਕ ਹੈ। ਤੇ ਬਣੇ ਰਹੋ ਵੀਡੀਓ 'ਚ ਤੇ ਪੂਰਾ ਸਵਾਦ ਦੇਵਾਂਗੇ ਪੂਰਾ ਵੀ ਕੀ ਬਣਦਾ ਹੈ। ਉਹ ਮੈਨੂੰ ਆਵਾਜ਼ ਕੱਟਣੀ ਪਵੇ ਗਾਣਿਆਂ ਦੀ, ਪਰ ਤੁਹਾਨੂੰ ਦਿਖਾਊਂਗਾ, ਗਾਣੇ ਨਹੀਂ ਲਾ ਸਕਦਾ ਮੈਂ ਵਿੱਚ ਇਹਦੇ। ਇਹ ਤੁਹਾਨੂੰ ਪਤਾ ਜੇ ਆਪਾਂ ਗਾਣੇ ਚਲਾਵਾਂਗੇ, ਮਤਲਬ ਡੀਜੇ ਚੱਲਦੇ 'ਚ ਵੀਡੀਓ ਲਾਵਾਂਗੇ ਤੇ ਕਾਪੀਰਾਈਟ ਆ ਸਕਦਾ। ਤੇ ਇਸ ਕਰਕੇ ਵੀਡੀਓ ਬਣਾਵਾਂਗੇ ਜ਼ਰੂਰ, ਮਾੜੀ ਮੋਟੀ ਹੋਰ ਬਣਾਉਂਦਾ ਵਧੀਆ ਤੁਹਾਨੂੰ ਪੂਰੀ ਚੰਗੀ ਤਰ੍ਹਾਂ ਨਾਲ, ਠੀਕ ਆ। ਇੰਨਾ ਕੋਈ ਨਜ਼ਾਰਾ ਦਿੰਦਾ ਨਹੀਂ ਜਿੰਨਾ ਆਪਾਂ ਦੇਵਾਂਗੇ, ਕਿਉਂਕਿ ਆਪਾਂ ਮਾੜੀ ਮੋਟੀ ਵੀਡੀਓ ਨਹੀਂ ਬਣਾਉਂਦੇ, ਠੀਕ ਆ ਬਈ। ਵੀ ਮਤਲਬ 1 ਸਕਿੰਟ ਦੀ ਲਾ ਲਈ, ਦੋ ਦੀ ਲਾਤੀ। ਆਪਾਂ ਜਦੋਂ ਕੈਮਰਾ ਔਨ ਕਰ ਲਿਆ, ਧਰ ਲਿਆ ਕਰੀ ਕੈਮਰਾ, ਫਿਰ ਆਪਾਂ ਲਾਟਾਂ ਹੀ ਕਢਾਈ ਜਾਂਦੇ, ਤੈਨੂੰ ਪਤਾ ਹੈ ਮੇਰਾ। ਫਿਰ ਜਿੱਥੇ ਕੈਮਰਾ ਲਾ ਤਾ ਕੇਰਾਂ, ਮੁੜ ਕੇ ਚੱਲੀ ਜਾਊ ਕੈਮਰਾ, ਭਾਵੇਂ ਅੱਧੇ ਘੰਟੇ ਦੀ ਵੀਡੀਓ ਬਣ ਜੇ, ਕੇਰਾਂ ਮੂਡ ਤੇ ਡਿਪੈਂਡ ਆ ਮੇਰੇ ਤੇ। ਤੇ ਐਂ ਨਾ ਕੋਈ ਵਿੱਚ ਬੋਲਿਆ ਨਹੀਂ ਜਾਂ ਕੋਈ ਦੱਸਿਆ ਨਹੀਂ, ਤੇ ਬਸ ਇਦੋਂ ਵੇਖਣ ਵਾਲੇ ਬਣਿਓ, ਠੀਕ ਆ। ਤੇ ਕੇਰਾਂ 10-20 ਮਿੰਟ ਕਰ ਲਈਏ ਰੈਸਟ, ਪੈ ਜਾਈਏ ਇੱਥੇ ਕੇਰਾਂ, ਥੱਕੇ ਪਏ ਆ, ਹੁਣੀ ਆਇਆ ਜੀ, ਤਲਵੰਡੀ ਸਾਬੋ ਤੋਂ ਸਮਾਨ ਲੈ ਕੇ। ਹਜੇ ਐ ਨਹੀਂ ਪਤਾ ਹੋਰ ਵੀ ਕਿਸੇ ਪਾਸੇ ਜਾਣਾ ਪੈ ਜੇ ਤਾਂ ਬਈ ਜਾਣਾ ਪੈ ਜੇ। ਤੇ ਚਲੋ ਫਿਰ ਬਾਬਿਓ, ਕੇਰਾਂ ਹੁਣ ਪੈ ਜਾਈਏ 10 ਮਿੰਟ ਤੇ ਫੇਰ ਵੇਹਣੇ ਆ ਕੀ ਬਣਦਾ ਗਾ ਤੇ ਕਰਦੇ ਆ ਹੋਰ ਕੰਮ ਧੰਦਾ ਕੋਈ। ਹਾਂਜੀ ਬਾਬਿਓ, ਤੇ ਨਹਾ ਕੇ ਹੋ ਗਏ ਫਰੈਸ਼ ਤੇ ਤਿਆਰ ਆ ਜਮਾਂ, ਰੈਡੀ ਆ ਕੰਮ, ਠੀਕ ਆ। ਤੇ ਵੇਖ ਸਕਦੇ ਹੋ।
ਓਕੇ ਰਿਪੋਰਟ ਜਮਾ। ਲੋ ਤਿਆਰੀ, ਆਪਾਂ ਤਾਂ ਟਾਈਮ ਨਾਲ ਨਵਾ ਦੇਣੇ ਐਤਕੀ ਵੀਰ ਨੇ। ਹੋਰ ਮੁੰਡਿਆ?
ਠੀਕ ਹੈ ਜੀ।
ਠੀਕ ਹੈ ਜੀ। ਤੇ ਲੈ ਆਓ ਬਸ, ਜਮਾ ਤਿਆਰ ਆ ਜਮਾ। ਤੇ ਬਸ ਚੱਲਦੇ ਹੁਣ, ਗੱਲ ਜੀ ਨਹੀਂ ਕੋਈ। ਤੇ ਬਸ ਕੋਈ ਬੰਦੇ ਬਾਹਲੇ ਫਿਰਦੇ ਆ, ਔਖਾ ਜਿਹਾ ਵੀ ਬੜਾ ਕੋਈ ਬੱਚਾ ਬੋਲੀ ਜਾਂਦਾ ਫਾਲਤੂ ਜਿਹਾ ਨਾ। ਤੇ ਚਲੋ ਕੋਈ ਨਹੀਂ, ਬਹਿਨੇ 10 ਮਿੰਟ, ਬਾਕੀ ਤੁਸੀਂ ਵੇਖ ਲਓ, ਟੈਂਟ ਟੁੰਟ ਲੱਗ ਗਿਆ, ਸਭ ਕੁਝ ਓਕੇ ਰਿਪੋਰਟ ਆ, ਮੇਚ ਮੁਚ ਲੱਗ ਗਿਆ। ਲਓ ਬਈ ਬਾਬਿਓ, ਤੇ ਇੱਧਰ ਆ ਗਿਆ ਡੀਜਾ, ਮੇਰੇ ਖਾਤਰ ਆ ਗਿਆ ਡੀਜਾ ਆ ਗਿਆ। ਵਿਆਹ ਚੋਂ ਜਿਆਦਾ ਵਧੀਆ ਵੀਡੀਓ ਨਹੀਂ ਬਣਨੀ, ਗੱਪ ਨਹੀਂ ਮਾਰਦਾ ਮੈਂ, ਟਾਈਮ ਪਾਸ ਜਿਹਾ ਕਰੀ ਜਾਂਦਾ ਗਾ, ਠੀਕ ਆ, ਟਾਈਮ ਪਾਸ ਜਿਹਾ ਕਰੀ ਜਾਂਦੇ ਹੈਗੇ। ਤੇ ਬਾਕੀ ਆਉਂਦੇ ਨਾਨਕੇ ਨੂਨਕੇ ਹੁਣ, ਉਹ ਤੋਂ ਮਾੜਾ ਮੋਟਾ ਹਨੇਰਾ ਆਇਆ, ਪਰ ਕਰਾਂਗੇ ਨਾਗਿਨ ਡਾਂਸ ਡੀਜੇ ਤੇ। ਤੇ ਚਲੋ ਫਿਰ ਕੇਰਾਂ ਬੈਠੇ ਆ ਆਰਾਮ ਨਾਲ ਆਪਦਾ। ਲਓ ਬਾਬਿਓ, ਚੱਲੀ ਜਾਂਦੀ ਆ ਜਾਗੋ, ਜਾਗੋ ਹੀ ਮੰਨੋ, ਤੇ ਵਿੱਚ ਗਾਣੇ ਬਾਹਲੇ ਚੱਲੀ ਜਾਂਦੇ ਆ, ਠੀਕ ਆ। ਤੇ ਮੁੜ ਕੇ ਮਾੜੇ ਨਾਲ ਕਾਪੀਰਾਈਟ ਆ ਜੂਗਾ, ਤੇ ਮਾੜਾ ਮੋਟਾ ਦਿਖਾਵਾਂਗੇ, ਠੀਕ ਆ, ਪ੍ਰੋਗਰਾਮ ਬਾਅਦ 'ਚ ਕਰਦੇ, ਠੀਕ ਆ। ਹਾਂਜੀ ਬਾਬਿਓ, ਤੇ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਸਾਰਿਆਂ ਨੂੰ ਗੁੱਡ ਮਾਰਨਿੰਗ ਮੇਰੇ ਵੱਲੋਂ। ਤੇ ਵੀ ਜਾਗੋ ਵਾਲੀ ਰਾਤ ਗਈ ਲੰਘ, ਤੇ ਅੱਜ ਹੈਗੀ ਬਰਾਤ ਵਾਲਾ ਦਿਨ। ਤੇ ਇੱਕ ਮਿੰਟ ਪਹਿਲਾਂ ਭਾਫ ਜਿਹੀ ਬਣਨ ਲੱਗ ਗਈ ਹੁਣ ਅੰਦਰ, ਬਸ ਹੁਣ ਠੀਕ ਹੈ। ਤੇ ਬਸ ਹੁਣ ਬਈ ਚੱਲ ਕੇ ਆਉਣਾ ਤਲਵੰਡੀ, ਥੋੜਾ ਕੰਮ ਸੀਗਾ, ਸਮਾਨ ਸਮੂਨ ਫੜ ਕੇ ਲਿਆਉਣੇ ਆ। ਤੇ ਮਤਲਬ ਵੀ ਇੱਕ ਚਾਹੀਦਾ ਕਿਰਪਾਨ ਕਿਰਪੂਨ ਜਿਹੀ ਲੈ ਕੇ ਆਉਣੀ ਆ ਮੈਂ। ਤੇ ਬਸ ਦਵਾ ਸਮਾਨ ਸਮੂਨ ਲੈ ਗਏ ਤੇ ਫੇਰ ਅੱਜ ਬਸ ਦੋ ਦਿਨਾਂ ਦਾ ਮਿਕਸ ਵਲੌਗ ਹੋਊ ਆਪਣਾ ਜਾਗੋ ਦਾ ਤੇ ਇਹਦਾ, ਠੀਕ ਆ। ਨਾ ਤਾਂ ਅੱਜ ਵੀਡੀਓ ਨਹੀਂ ਆਉਂਦੀ ਤੇ ਕੱਲ ਨੂੰ ਮੇਰੇ ਹਿਸਾਬ ਨਾਲ ਆਊਗੀ ਸ਼ਾਇਦ, ਪੱਕਾ ਨਹੀਂ ਪਤਾ, ਦੋ ਦਿਨ ਖਰਾਬ ਹੋਣਗੇ ਵੇਚ ਦੀ। ਤੇ ਚਲੋ ਹੁਣ ਦਵਾ ਚੱਲੀਏ ਕੇਰਾਂ ਤੇ ਤੁਹਾਡੇ ਨਾਲ ਬਾਅਦ ਸ਼ੇਅਰ ਕਰਦੇ ਆਪਾਂ। ਲੋ ਬਾਬਿਓ, ਤੇ ਆ ਗਏ ਤਲਵੰਡੀ ਸਾਬੋ ਦੇ ਜਵਾਕ ਦੇ ਕੱਲੇ ਡਾਇਪਰ ਲੈ ਲਈਏ ਹੁਣ ਭੱਜ ਕੇ ਛੇਤੀ ਛੇਤੀ, ਤੇ ਫਿਰ ਚੱਲਦੇ ਆਂ ਘਰੇ ਜਾ ਕੇ, ਚੱਲ ਕੇ ਨਹਾਉਣਾ ਵੀ ਹੈ, ਠੀਕ ਆ। ਤੇ ਕਰਦੇ ਆਪਾਂ ਸ਼ੇਅਰ ਤੁਹਾਡੇ ਨਾਲ ਫਿਰ। ਕੇਰਾਂ ਸਮਾਨ ਸਮੂਨ ਲੈ ਲਈ, ਕਿਰਪਾਨ ਤਾਂ ਲੈ ਲਈ ਤੇ ਬਸ ਕੱਲਾ ਹੋ ਰਹਿ ਗਿਆ ਲੈਣ ਵਾਲਾ ਬਸ, ਤੇ ਲੈਣੇ ਆ ਉਹ ਵੀ। ਲੋ ਬਾਬਿਓ। ਡਰੋਨ ਲਿਆਉਣਾ ਪਊ ਆਪਾਂ ਨੂੰ ਵੀ। ਆਪਾਂ ਵੀ ਡਰੋਨ ਲਿਆਈਏ। ਹੈਂ? ਆ ਫਿਰਦਾ ਭੈਣ ਦਾ ਗੰਦਾ ਯਾਰ। ਆਹ। ਕੱਲ ਦੀ ਵੀਡੀਓ ਵੀ ਪਈ। ਅੱਜ ਮਾੜੀ ਮੋਟੀ ਬਣਾਵਾਂਗੇ ਵੀਡੀਓ ਬਈ, ਠੀਕ ਆ। ਤੇ ਇੱਧਰ ਮਾੜੀ ਗੱਲ ਸੀ, ਮੈਂ ਅੱਜ ਵੀਡੀਓ ਬਣਾਵਾਂਗੇ ਮਾੜੀ ਮੋਟੀ ਬਣੀ ਤਾਂ, ਤੇ ਨਹੀਂ ਬਸ ਗੂੰਗੇ ਨੂੰ ਫੈ ਹੀ ਹੈ। ਚਲੋ ਬਾਬੇ ਚੱਲਦੇ ਆਂ ਫਿਰ ਆਪਾਂ।
ਲਓ ਬਈ ਬਾਬਿਓ, ਤੇ ਵੀਡੀਓ ਨਹੀਂ ਬਣੀ, ਠੀਕ ਹੈ। ਤੇ ਅੱਜ ਸੀਗਾ ਵਿਆਹ, ਤੁਹਾਨੂੰ ਜਿਵੇਂ ਪਤਾ ਹੀ ਹੈ। ਤੇ ਮੈਂ ਹੁਣ ਟਾਈਮ ਹੋ ਗਿਆ ਜੀ ਲਗਭਗ, ਮੈਨੂੰ ਤਾਂ ਨਹੀਂ ਖੜਦਾ, 5 ਵੱਜ ਕੇ ਤੇ 42 ਮਿੰਟ ਹੋ ਗਏ। ਤੇ ਬਸ ਹੁਣ ਦੁਬਾਰੇ ਘਰੇ ਗਿਆ ਸੀ ਮੈਂ ਜਵਾਕ ਨੂੰ ਛੱਡਣ, ਤੇ ਦੁਬਾਰੇ ਚੱਲਦੇ ਆ ਪੈਲਸ 'ਚ, ਠੀਕ ਆ। ਤੇ ਦੁਬਾਰੇ ਫਿਰ ਬੰਦੇ ਚੜ੍ਹਾ ਕੇ ਲਿਆਉਣੇ ਆ, ਤੇ ਹੋ ਸਕਿਆ ਤੁਹਾਡੇ ਨਾਲ ਫੇਰ ਕਰਾਂਗੇ। ਤੇ ਫਿਰ ਜੇ ਐਂਡਿੰਗ ਹੋਈ ਵੀਡੀਓ ਕਰ ਦਾਂਗੇ, ਤੇ ਨਹੀਂ ਫਿਰ ਰੱਬ ਰਾਖਾ ਹੀ ਹੈ। ਚਲੋ ਬਾਬਿਓ।
ਪਹਿਲਾਂ ਭਾਬੀ ਸੂਟ ਮੰਗੂਗੀ, ਫੇਰ ਮੰਗੂਗੀ ਗਹਿਣਾ ਵੀ ਝਿੜਕਿਆ ਭਾਬੀ ਦਾ। ਕੰਗਣਾ ਬਸ਼ਰਮਾ ਰਹਿਣਾ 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 ਵੀ ਝਿੜਕਿਆ ਭਾਬੀ ਦਾ। ਓਏ ਆ ਭਾਬੀ ਆਪਾਂ ਗੱਲਾਂ ਕਰੀਏ, ਕਰੀਏ ਬਾਹਰਲੇ ਘਰ ਨੀ, ਨੀ ਦਿਲ ਦੀ ਕੁੰਡੀ ਖੋਲ੍ਹ ਭਾਬੀਏ, ਬੱਲੇ ਬੱਲੇ ਬੱਲੇ।
ਲਓ ਬਾਬੇ, ਆਹ ਦੇਖ ਲਓ, ਬੋਲਦੇ ਨਹੀਂ।
ਲੈ ਦਿਉਰਾ ਤੇਰਾ ਕੁੜਤਾ ਦੇ ਦਿਆਂ, ਲੈ ਦਿਉਰਾ ਤੇਰਾ ਕੁੜਤਾ ਦੇ ਦਿਆਂ, ਲੈ ਦਿਉਰਾ ਤੇਰਾ ਕੁੜਤਾ ਦੇ ਦਿਆਂ,
ਲਓ ਬਾਬਿਓ, ਦੇਖ ਲਓ। ਦੇਖ ਲਓ ਬਾਬਿਓ, ਸਹੀ ਓਕੇ ਰਿਪੋਰਟ ਜਮਾ। ਕੱਲ੍ਹ ਨੂੰ ਜਾਂ ਪਰਸੋਂ ਆ ਜਾਵਾਂਗੇ ਆਪਾਂ, ਬੇਫਿਕਰ ਹੋ ਜਾਓ ਸਾਰੇ, ਠੀਕ ਹੈ। ਦੇਖ ਲਓ, ਬਾਏ ਬਾਏ, ਲਵ you ਸਾਰਿਆਂ ਨੂੰ, ਬਾਏ ਬਾਏ। ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਕਰਤੀ ਮੈਂ ਵਲੌਗ ਦੀ ਸਟਾਰਟਿੰਗ ਆਪਾਂ, ਤੇ ਤੜਕੇ ਦਾ ਗੱਡੀ 'ਚ ਬਹਿ ਕੇ ਸਟਾਰਟ ਕਰਤਾ। ਤੇ ਜਾਂਦੇ ਆ ਬਈ ਤਲਵੰਡੀ ਫੇਰ, ਤੇ ਸਮਾਨ ਆ ਇੱਧਰ ਆ ਵਾਪਸ ਕਰਕੇ ਆਉਣਾ। ਵਿਆਹ ਵਧੀਆ ਹੋ ਗਿਆ, ਨਿਬੜ ਗਿਆ। ਤੇ ਬਸ ਅੱਜ ਨਹੀਂ ਕੱਲ੍ਹ ਨੂੰ ਮੈਂ ਪਿੰਡ ਆ ਜਾਊਂਗਾ, ਤੇ ਫਿਰ ਦੁਬਾਰੇ ਚੱਕਾਂਗੇ ਵੀਡੀਓ ਉਹੀ ਆਪਣੀਆਂ ਪੁਰਾਣੀਆਂ, ਠੀਕ ਹੈ। ਤੇ ਕੇਰਾਂ ਹੁਣ ਤਲਵੰਡੀ ਸਮਾਨ ਸਮੂਨ ਮੋੜ ਆਈਏ ਜਾਗੋ ਜੁਗੋ ਵਾਲਾ, ਤੇ ਆਪਾਂ ਫਿਰ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਘਰੇ ਚੱਲ ਕੇ ਮਾੜਾ ਮੋਟਾ ਜੇ ਹੋਇਆ ਤਾਂ। ਤੇ ਤੁਹਾਨੂੰ ਪਤਾ ਵਿਆਹ 'ਚ ਵੀਡੀਓ ਐਸੀ ਵੈਸੀਆਂ ਹੀ ਬਣਦੀਆਂ ਹੁੰਦੀਆਂ ਗੀਆਂ, ਬਟ ਟਾਈਮ ਪਾਸ ਤਾਂ ਕਰਤਾ ਮੈਂ। ਤੇ ਚਲੋ ਹੁਣ ਘਰੇ ਆਵਾਂਗੇ ਕੱਲ੍ਹ ਨੂੰ ਤੇ ਫਿਰ ਵੇਖਾਂਗੇ।